ਔਰ ਮੈਂ ਇੱਕ ਗੱਲ ਬੱਚਿਓ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਕੇਵਲ ਸਿੱਖਾਂ ਦਾ ਗੁਰੂ ਨਹੀਂ, ਇਹ ਹਿਊਮੈਨਿਟੀ ਦਾ ਗੁਰੂ ਹੈ। ਯਾਨੀ ਗੁਰੂ ਸਾਹਿਬ ਨੇ ਧਰਮਾਂ ਦੀ ਲੜਾਈ ਦਾ ਜਿਹੜਾ ਕਾਰਨ ਸੀ ਨਾ ਕਿ ਤੇਰਾ ਰੱਬ ਵੱਡਾ ਕਿ ਮੇਰਾ ਰੱਬ ਵੱਡਾ, ਉਹ ਮਿਟਾ ਹੀ ਦਿੱਤਾ। ਪੰਜਵੇਂ ਪਾਤਸ਼ਾਹ ਨੂੰ ਪੁੱਛਿਆ ਗਿਆ, ਸਾਰੇ ਧਰਮਾਂ ਵਿੱਚੋਂ ਸਭ ਤੋਂ ਵਧੀਆ ਧਰਮ ਕਿਹੜਾ ਹੈ? ਪੰਜਵੇਂ ਪਾਤਸ਼ਾਹ ਦੀ ਇੱਕ ਬਾਣੀ ਸ੍ਰੀ ਗੁਰੂ ਅਰਜਨ ਦੇਵ ਜੀ, ਬਹੁਤ ਬੱਚੇ ਵੀ ਪੜ੍ਹਦੇ ਨੇ, ਵੱਡੇ ਵੀ ਪੜ੍ਹਦੇ ਨੇ, ਸੁਖਮਨੀ ਸਾਹਿਬ। ਕਿਹਨਾਂ ਨੇ ਨਾਮ ਸੁਣਿਆ ਹੋਇਆ ਜੀ? Very good. ਸੱਚੀ ਮੁੱਚੀ ਅਗਰ ਤੁਸੀਂ ਕਦੇ ਪਰੇਸ਼ਾਨ ਹੋ ਨਾ, ਤੁਸੀਂ ਪੜ੍ਹੋਗੇ, ਤੁਹਾਨੂੰ ਆਰਾਮ ਮਿਲੇਗਾ। ਉਹਦੇ 'ਚ ਪੁੱਛਿਆ ਵੀ ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਦੇਖੋ ਕਿੰਨਾ ਸੌਖਾ ਹੈ, ਸਾਰੇ ਧਰਮਾਂ ਵਿੱਚ ਸਭ ਤੋਂ ਵਧੀਆ ਧਰਮ ਕਿਹੜਾ ਹੈ? ਮੈਂ ਜਦੋਂ ਪਹਿਲੀ ਵਾਰੀ ਇਹ ਪੜ੍ਹਿਆ, ਸਵਾਲ ਮੇਰੇ ਸਾਹਮਣੇ ਆਇਆ, ਮੈਂ ਕਿਹਾ ਜ਼ਰੂਰ ਕੋਈ ਗੱਲ ਕਹਿੰਦੇ ਹੋਣਗੇ ਗੁਰੂ ਸਾਹਿਬ ਵੀ ਮੇਰਾ ਵਾਲਾ ਧਰਮ, ਸਿੱਖ ਧਰਮ ਵਧੀਆ। ਨਹੀਂ, ਨਹੀਂ, ਨਹੀਂ। ਸੁਖਮਨੀ ਸਾਹਿਬ ਵਿੱਚ ਇਹ ਫਰਮਾਨ ਆਂਦਾ ਹੈ, ਗੁਰੂ ਸਾਹਿਬ ਕਹਿੰਦੇ ਨੇ, ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਤੋਂ ਵਧੀਆ ਧਰਮ ਹੈ ਹਰੀ ਦਾ ਨਾਮ ਜਪਣਾ, ਪਰਮਾਤਮਾ ਦਾ ਨਾਮ ਜਪਣਾ। ਤੁਸੀਂ ਕਹੋਗੇ ਜੀ ਇੱਥੇ ਪਰਮਾਤਮਾ ਕਿਹਾ ਹੈ, ਵਾਹਿਗੁਰੂ ਕਿਉਂ ਨਹੀਂ ਕਿਹਾ ਗੁਰੂ ਸਾਹਿਬ ਨੇ ਜੀ? ਮੈਂ ਤੁਹਾਨੂੰ ਇੱਕ ਮਿੰਟ ਫਟਾਫਟ ਸੁਣਾ ਦਿਆਂ ਜੀ, ਗੁਰੂ ਸਾਹਿਬ ਜੀ ਆ ਨਾ ਜਾਣ। ਆਏ ਤਾਂ ਨਹੀਂ ਹਾਲੀ ਨਾ? ਹਾਂਜੀ, ਹਾਂ, ਕੋਈ ਗੱਲ ਨਹੀਂ ਜੀ, ਮੈਂ ਤੁਹਾਡੀ ਗੱਲ ਨਹੀਂ ਸੁਣੀ। ਇੱਕ ਮਿੰਟ ਦੇਖਣਾ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਨਾਮ ਨੇ, ਪਰਮਾਤਮਾ ਵਾਸਤੇ ਨਾਮ ਨੇ, ਭਗਵੰਤ, ਭਗਵਾਨ, ਬਿਸ਼ਨ, ਬ੍ਰਹਮ, ਦਾਮੋਦਰ, ਗਿਰਧਰ, ਗੋਬਿੰਦ, ਗੋਪਾਲ, ਗੋਸਾਈ, ਹਰੀ, ਈਸ਼ਵਰ, ਕੇਸ਼ਵ, ਕ੍ਰਿਸ਼ਨ, ਕਾਨਾ, ਮਾਧੋ, ਮਧਸੂਦਨ, ਮੁਰਾਰੀ, ਨਾਰਾਇਣ, ਰਾਮ, ਪਾਰਬ੍ਰਹਮ, ਪਰਮੇਸ਼ਰ, ਪਿਤਾੰਬਰ, ਪ੍ਰਭੂ, ਰਘੁਰਾਏ, ਸਿਆਮ, ਵਾਸੁਦੇਵ। ਇੰਨੇ ਨਾਮ ਨੇ ਪਰਮਾਤਮਾ ਦੇ ਗੁਰੂ ਗ੍ਰੰਥ ਸਾਹਿਬ ਵਿੱਚ, ਜਿਹਨੂੰ ਅਸੀਂ ਕਹਿੰਦੇ ਹਾਂ ਹਿੰਦੂ ਨੇਮਸ ਨੇ। ਨਹੀਂ, ਨਹੀਂ, ਇਹੀ ਨਹੀਂ, ਜੋ ਇਸਲਾਮ ਵਾਲੇ ਵਰਤਦੇ ਨੇ ਉਹ ਵੀ ਨਾਮ ਗੁਰੂ ਗ੍ਰੰਥ ਸਾਹਿਬ 'ਚ ਨੇ। ਅੱਲਾਹ, ਅੱਲਾਹ, ਜਿਹਨੂੰ ਲੱਭਿਆ ਨਹੀਂ ਜਾ ਸਕਦਾ, ਅੱਲਾਹ ਦਾ ਮਤਲਬ ਇਹ ਜੇ, ਅੱਲਾਹ, ਕਬੀਰ, ਕਰੀਮ, ਖਾਲਕ, ਖੁਦਾ, ਗਨੀ, ਮਾਲਕ, ਪਾਕ, ਰੱਬ, ਰਹੀਮ, ਰਾਜ਼ਿਕ। ਯਾਨੀ ਗੁਰੂ ਸਾਹਿਬ ਨੇ ਧਰਮਾਂ ਦੀ ਲੜਾਈ ਦਾ ਜਿਹੜਾ ਕਾਰਨ ਸੀ ਨਾ ਕਿ ਤੇਰਾ ਰੱਬ ਵੱਡਾ ਕਿ ਮੇਰਾ ਰੱਬ ਵੱਡਾ, ਉਹ ਮਿਟਾ ਹੀ ਦਿੱਤਾ। ਸਾਰਿਆਂ ਦੇ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਵਰਤ ਲਏ। ਔਰ ਮੈਂ ਇੱਕ ਗੱਲ ਬੱਚਿਓ ਕਹਿਣਾ ਕਿ ਗੁਰੂ ਗ੍ਰੰਥ ਸਾਹਿਬ ਕੇਵਲ ਸਿੱਖਾਂ ਦਾ ਗੁਰੂ ਨਹੀਂ, ਇਹ ਹਿਊਮੈਨਿਟੀ ਦਾ ਗੁਰੂ ਹੈ।
ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਿਰਫ ਛੇ ਗੁਰੂਆਂ ਦੀ ਬਾਣੀ ਹੈ, 15 ਭਗਤਾਂ ਦੀ ਬਾਣੀ, ਔਰ ਉਹ 15 ਭਗਤਾਂ ਚੋਂ ਕੋਈ ਵੀ ਸਿੱਖ ਨਹੀਂ ਸੀ। ਗੁਰੂ ਸਾਹਿਬ ਨੇ ਕਿਸੇ ਦਾ ਧਰਮ ਨਹੀਂ ਦੇਖਿਆ, ਕਿਸੇ ਦਾ ਮਜ਼ਹਬ ਨਹੀਂ ਦੇਖਿਆ, ਨਾ ਰੰਗ ਦੇਖਿਆ, ਨਾ ਜਾਤ ਦੇਖਿਆ। ਕੀ ਦੇਖਿਆ? ਉਹਦੇ ਵਿਚਾਰ ਦੇਖੇ। ਜਿਹਦੇ ਵਿਚਾਰ ਅੱਲਾ ਨਾਲ, ਪਰਮਾਤਮਾ ਨਾਲ ਜੁੜਦੇ ਸੀ, ਜਿਹੜਾ ਕਰਮ ਕਾਂਡ ਤੋਂ ਦੂਰ ਸੀ, ਉਹਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰ ਦਿੱਤੀ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸਾਰੀ ਹਿਊਮੈਨਿਟੀ ਨੂੰ ਉਪਦੇਸ਼ ਦਿੰਦਾ ਹੈ। ਹਾਂ, ਇਹਦੀ ਮਰਿਆਦਾ ਸੰਭਾਲਣ ਦੀ ਡਿਊਟੀ ਸਾਡੀ ਲੱਗੀ ਹੈ ਵੀ ਇਹਨੂੰ ਇਸ ਮਰਿਆਦਾ ਨਾਲ ਰੱਖਣਾ ਹੈ, ਇਸ ਤਰ੍ਹਾਂ ਪ੍ਰਕਾਸ਼ ਕਰਨਾ ਹੈ, ਸੁਖਾਸਨ ਕਰਨਾ ਹੈ। But the message of Guru Granth Sahib, ਇਹ ਆਪਣੇ ਆਪ ਵਿੱਚ ਇੰਟਰਫੇਥ ਦਾ ਮੈਸੇਜ ਹੈ। ਫਟਾਫਟ ਆਂਦੇ ਪਏ ਨੇ ਜੀ। ਮੈਂ ਇੱਕ ਲਾਸਟ ਤੇ ਬੇਨਤੀ ਕਰਾਂ ਜੀ ਕਿ ਅੱਜ ਅਸੀਂ ਸਾਰੇ ਜਣੇ ਪ੍ਰਣ ਕਰੀਏ ਕਿ ਸਾਡੇ ਦੇਸ਼ ਦੇ ਪੋਲੀਟੀਸ਼ੀਅਨ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਅਸੀਂ ਆਪਸ ਵਿੱਚ ਨਹੀਂ ਲੜਾਂਗੇ। ਇਹ ਬੱਚਿਆਂ ਲਈ, ਤੁਹਾਡੇ ਲਈ ਬਹੁਤ ਜ਼ਰੂਰੀ ਹੈ ਕਿ ਇਸ ਦੇਸ਼ ਵਿੱਚ ਇਹੋ ਜਿਹੇ ਲੋਕ ਨੇ ਜਿਹੜੇ ਕੋਈ ਨਾ ਕੋਈ ਇਹੋ ਜਿਹਾ ਇਸ਼ੂ ਖੜਾ ਕਰਨਗੇ। ਔਰ ਗੁਰੂ ਸਾਹਿਬ ਜੀ ਨੇ ਸ਼ੁਰੂ ਤੋਂ ਹੀ ਕਹਿਤਾ, ਸੋਸ਼ਲ ਮੀਡੀਆ ਨਾਲ ਅਸੀਂ ਬੜੀ ਜਲਦੀ ਭੜਕ ਜਾਂਦੇ ਹਾਂ। ਨਹੀਂ, ਜਿੰਨੀ ਮਰਜ਼ੀ ਕੋਈ ਉਕਸਾਹਟ ਕਰ ਦਵੇ। ਔਰ ਇਹ ਪੰਜਾਬ ਦਾ ਮੈਂ ਤੇ ਕਹਾਂਗਾ, 84 ਦੇ ਸਮੇਂ 'ਚ ਵੀ ਪੰਜਾਬ ਵਿੱਚ ਦੰਗੇ ਨਹੀਂ ਹੋਏ। ਕਿੰਨਾ ਭੈੜਾ ਮਾਹੌਲ ਸੀ ਉਸ ਵੇਲੇ, ਲੇਕਿਨ ਕਮਾਲ ਹੋ ਗਈ। ਉਸ ਵੇਲੇ ਦੇ ਰਾਜਨੀਤਿਕ ਲੋਕਾਂ ਨੇ ਬੜੀ ਕੋਸ਼ਿਸ਼ ਕੀਤੀ, ਬੜੀ ਅਖਬਾਰਾਂ ਨੂੰ ਯੂਜ਼ ਕੀਤਾ, ਇੱਕ ਕਮਿਊਨਿਟੀ ਨੂੰ ਦੂਜੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ, ਬਟ ਪੰਜਾਬ ਵਿੱਚ ਕੋਈ ਦੰਗੇ ਨਹੀਂ ਹੋਏ। ਆ ਜਿਹੜੇ 84 ਚ ਦਿੱਲੀ ਤੇ ਬਾਕੀ ਥਾਵਾਂ ਤੇ ਹੋਏ, ਉਹ ਵੀ ਦੰਗੇ ਨਹੀਂ ਸੀ, ਉਹ ਤੇ ਕਤਲੇਆਮ ਸੀ। ਦੰਗੇ ਹੁੰਦਾ ਜਦੋਂ ਦੋਨੋਂ ਕਮਿਊਨਿਟੀ ਇੱਕ ਦੂਜੇ ਨਾਲ ਖੜੀਆਂ ਹੋ ਜਾਂਦੀਆਂ ਨੇ। ਉਹ ਤੇ ਤੁਸੀਂ ਰਾਹ ਚਲਦੇ ਬੱਸ ਵਿੱਚੋਂ, ਗੱਡੀ ਚੋਂ ਲਾਹ ਕੇ ਮਾਰ ਦਿੱਤਾ, ਉਹ ਦੰਗੇ ਨਹੀਂ ਸੀ, ਉਹ ਇੱਕ ਦੇਸ਼ ਦਾ ਕਲੰਕ ਸੀ। ਔਰ ਮੈਂ ਕਹਾਂਗਾ, ਇਹ ਬਹੁਤ ਜ਼ਿਆਦਾ ਮੈਂ ਵਧਾਈ ਦਾਂਗਾ ਪਰਮਪਾਲ ਸਿੰਘ, ਗੁਰਸਾਹਿਬ ਸਿੰਘ ਤੇ ਸਿਟੀ ਨੀਡਸ ਵਾਲੀ ਟੀਮ ਨੂੰ ਕਿ ਇਹੋ ਜਿਹੇ ਇਨੀਸ਼ੀਏਟਿਵਸ ਬਹੁਤ ਜ਼ਿਆਦਾ ਹੋਣੇ ਚਾਹੀਦੇ ਨੇ ਔਰ ਸਾਨੂੰ ਪੰਜਾਬ ਨੂੰ ਇੱਕ ਐਸੀ ਮਿਸਾਲ ਸਾਰੇ ਦੇਸ਼, ਸਾਰੇ ਸੰਸਾਰ ਲਈ ਦੇਣੀ ਚਾਹੀਦੀ ਹੈ ਕਿ ਜਿੰਨੀ ਮਰਜ਼ੀ ਉਕਸਾਹਟ ਹੋ ਜਾਵੇ, ਅਸੀਂ ਆਪਸ ਵਿੱਚ ਪਿਆਰ ਨਾਲ ਰਵਾਂਗੇ, ਇੱਕ ਦੂਸਰੇ ਨੂੰ ਜਾਣਾਂਗੇ। One who knows one religion knows no religion. ਇਸ ਕਰਕੇ ਦੂਸਰੇ ਧਰਮ ਨੂੰ ਪੜ੍ਹੋ, ਇਸਲਾਮ ਦੀਆਂ ਕਮਾਲ ਦੀਆਂ ਗੱਲਾਂ। ਔਰ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਇੱਥੇ ਤੱਕ ਲਿਖਿਆ ਹੋਇਆ ਕਿ ਉਠ ਫਰੀਦਾ ਉਜੂ ਸਾਜ, ਸੁਬਹ ਨਿਵਾਜ ਗੁਜ਼ਾਰ। ਜਾਂ ਬੜੇ ਸਖਤ ਸ਼ਬਦਾਂ 'ਚ ਕਿਹਾ ਹੋਇਆ, ਜੋ ਸਿਰ ਸਾਈਂ ਨਾ ਨਿਵੇ, ਸੋ ਸਿਰ ਕੱਪ ਉਤਾਰ। ਸਾਈਂ ਨੂੰ ਨਿਵ, ਪਰਮਾਤਮਾ ਨੂੰ ਨਿਵ, ਨਮਾਜ਼ ਪੜ੍ਹ।
ਪੰਡਤ ਨੂੰ ਕਿਹਾ, ਸੋ ਪੰਡਿਤ ਜੋ ਮਨ ਪਰਬੁੱਧ ਹੈ, RAM ਨਾਮ ਆਤਮ ਮੈਂ ਸੁਧ ਹੈ। ਆਓ ਪਿਆਰਿਓ, ਸਾਰੇ ਅਸੀਂ ਆਪਣੇ ਜੀਵਨ ਨੂੰ ਬੜਾ ਖੁਸ਼ਹਾਲ, ਬੜੀ ਚੜ੍ਹਦੀ ਕਲਾ ਵਾਲਾ, ਬੜਾ ਆਨੰਦ ਵਾਲਾ ਮਨਾਈਏ। This is real success. Remember, all successful people are not happy, but all happy people are successful. ਮੈਂ ਆਪਣੀ ਯੂਨੀਵਰਸਿਟੀ 'ਚ ਬੱਚਿਆਂ ਨੂੰ ਕਹਿੰਦਾ ਹੁੰਨਾ ਕਿ you must have two goals in life. Doctor ਬਣਨਾ, ਇੰਜੀਨੀਅਰ ਬਣਨਾ, ਐਂਟਰਪ੍ਰੈਨਿਓਰ ਬਣਨਾ, ਵੱਡਾ ਅਫਸਰ ਬਣਨਾ, this is a secondary goal. ਤੇ ਪ੍ਰਾਇਮਰੀ ਗੋਲ, ਪ੍ਰਾਇਮਰੀ ਗੋਲ ਕੀ ਹੈ? ਹੈਪੀ ਰਹਿਣਾ। There are only two universal human aspirations. ਤੁਸੀਂ ਕਹੋ ਨਾ, ਸਾਰੇ ਸੰਸਾਰ ਦੇ ਲੋਕਾਂ ਦੀਆਂ ਕਾਮਨ ਐਸਪੀਰੇਸ਼ਨਸ ਕਿਹੜੀਆਂ ਨੇ? ਪੈਸਾ ਕਮਾਣਾ ਨਹੀਂ ਜੇ। Two common universal human aspirations are happiness and prosperity. ਆਓ ਅਸੀਂ ਆਪਣੇ ਆਨੰਦ ਦੀ ਸੰਭਾਲ ਕਰੀਏ, ਫਿਰ ਸਾਡੇ ਸਮਾਜ ਵਿੱਚ, ਸਾਰੇ ਸੰਸਾਰ ਦੇ ਵਿੱਚ ਆਨੰਦ ਆ ਜਾਏਗਾ। ਇੱਕ ਵਾਰੀ ਫਿਰ ਮੈਂ ਆਪ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।